ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰਾ ਸ਼ਹਿਰ ਆ, ਜਦੋਂ ਮੋਗੇ ਵਾਲੇ ਪਾਸੇ ਨੂੰ ਆਪਾਂ ਵੱਧਦੇ ਆ, ਸ਼ਹਿਰੋਂ ਪਾਰ ਹੋ ਕੇ ਪੁਲ ਦੇ ਨੇੜੇ ਕਰਕੇ ਜੇਐਸ ਜਨਰੇਟਰ ਵਾਲੇ ਆ ਨਾ ਜੀ, ਜੇਐਸ ਜਨਰੇਟਰ ਵਾਲਿਆਂ ਦੇ ਬਿਲਕੁਲ ਸਾਹਮਣੇ ਇੱਕ ਦੇਵੀ ਵਾਲੀ ਨੂੰ ਰੋਡ ਮੁੜਦਾ ਵਾ, ਚਿੱਟੀ ਪੱਟੀ ਵਾਲੀ ਸੜਕ। ਉਹ ਸੜਕ ਆ ਕੇ ਸਿੱਧੀ ਅੱਗੇ ਮਿੱਤਰੋ ਬਾਈ ਦਾ ਘਰ ਆ ਜਾਊਗਾ। ਬਾਈ ਅੱਗੋਂ ਤੁਹਾਨੂੰ ਰਾਬਤਾ ਕਾਇਮ ਕਰ ਲੂਗਾ ਤੁਹਾਡੇ ਨਾਲ। ਜਾਨਵਰ ਦਿਖਾਉਣੇ ਆ ਤੁਹਾਨੂੰ ਪ੍ਰੋਪਰ ਰਿਕਾਰਡ ਵਾਲੇ, ਪ੍ਰੋਪਰ ਸੀਮਨ ਵਾਲੇ, ਚਾਲੀ ਪੰਤਾਲੀ ਲੀਟਰ ਵਾਲੀਆਂ ਗਾਈਆਂ ਬਾਈ ਦੇ ਕੋਲੇ ਵਿਕਾਊ ਆ। ਕੱਚੀਆਂ ਜ਼ਰੂਰ ਆ, ਕੋਈ ਵੀਹ ਦਿਨ ਦੀ ਕੱਚੀ ਆ, ਕੋਈ ਮਹੀਨੇ ਦੀ ਤੇ ਕੋਈ ਡੇਢ ਮਹੀਨੇ ਦੀ, ਬਸ ਇੱਥੇ ਆ। ਇੱਕ ਵੱਛੀ ਕਾਸ਼ਦੀਪ ਦੀ ਵਿੱਚ ਦਿਖਾਉਣੀ ਆ ਤੁਹਾਨੂੰ, ਜਿਹੜੀ ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਖੀਰੀ ਆ ਦੰਦਾਂ ਤੋਂ। ਇੱਕ ਵੱਛੀ ਦੀ ਏਆਈ ਹੋਈ ਨੂੰ ਹਜੇ ਮਹੀਨਾ ਹੀ ਇੱਕ ਹੋਇਆ ਵਾ, ਉਹ ਵੀ ਤੁਹਾਨੂੰ ਵਿਖਾਉਣੀ ਆ। ਪ੍ਰੋਪਰ ਜਾਨਵਰਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਮਿਲਦੇ ਆ ਵੀਰ ਨੂੰ, ਪਹਿਲਾਂ ਡਿਟੇਲ ਜਾਣਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਮਾਲਕ ਦੀ ਜੀ।
ਸਿਹਤਾਂ ਘਰ ਪਰਿਵਾਰ ਜੀ? ਚਲੋ ਸ਼ੁਕਰ ਹੈ। ਇੱਕ ਵਾਰੀ ਬਾਈ ਆਪਣਾ ਨਾ ਐਡਰੈਸ ਦੱਸ ਦਈਏ ਘਰ ਦਾ
ਮੇਰਾ ਐਡਰੈਸ ਹੈਗਾ ਵੀਰੇ ਜੇ ਆਪਣੇ ਮੋਗਾ ਰੋਡ ਤੇ ਜੇਐਸ ਜਨਰੇਟਰ ਵਾਲਿਆਂ ਦੇ ਬਿਲਕੁਲ ਸਾਹਮਣੇ ਜਿਹੜੀ ਦੇਵੀ ਵਾਲੇ ਰੋਡ ਨੂੰ ਸੜਕ ਮੁੜਦੀ ਆ, ਮੋੜ ਤੇ ਆ ਕੇ ਆਪਣਾ ਡੇਅਰੀ ਫਾਰਮ ਹੈ।
ਜੀ। ਠੀਕ ਆ ਜੀ। ਤੇ ਬਾਈ ਫਿਰ ਇਹ ਜਿਹੜਾ ਫਾਰਮ ਹੈ ਕਿੰਨੇ ਚਿਰ ਤੋਂ ਕਰ ਰਿਹਾ ਬਾਈ
ਮੈਨੂੰ ਤਾਂ ਕੰਮ ਤਾਂ ਵੀਰੇ ਪੰਤਾਲੀ ਸਾਲ ਹੋ ਗਏ ਕਰਦੇ ਨੂੰ।
ਇਹ ਗਾਈਆਂ ਤੇ? ਕੀ ਬਾਤ ਆ, ਠੀਕ ਆ।
ਹਾਂਜੀ ਹਾਂਜੀ
ਤੇ ਬਾਈ ਫਿਰ ਅੱਜ ਜਿਹੜੇ ਜਾਨਵਰ ਵੇਚਣੇ ਆ ਇਹ ਸੱਤ ਛੇ ਸੱਤ ਨਾਗੇ, ਕੀ ਕਾਰਨ ਬਣ ਗਿਆ ਵੇਚਣ ਦਾ?
ਹਾਂਜੀ। ਵੇਚਣ ਦਾ ਵੀਰੇ ਹੁਣ ਇਕੱਲੇ ਤੋਂ ਮੇਰੇ ਤੋਂ ਸੂਤ ਨਹੀਂ ਆਉਂਦਾ ਹੈਗਾ, ਬੱਚੇ ਬਾਹਰ ਹੈ।
ਬੱਚੇ ਬਾਹਰ ਆ ਵੀ, ਮੰਨ ਲਾ ਜਾਨਵਰ ਜ਼ਿਆਦੇ ਹੋ ਗਏ, ਸੰਭਾਈ ਵੱਲੋਂ ਟੁੱਟਦੇ ਆ।
ਹਾਂ ਹਾਂਜੀ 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 ਹਾਂਜੀ।
ਠੀਕ ਆ। ਇਹਨਾਂ ਵਿੱਚੋਂ ਬਾਈ ਛੇ ਜਾਨਵਰ ਵੇਚਣੇ ਆਪਾਂ ਹਨਾ,
ਇਹ ਸਮਝੋ ਜੀ ਅੰਦਾਜ਼ਾ ਲਾ ਲਓ ਤੁਸੀਂ ਚਾਰ ਤੋਂ ਛੇ ਤੇ ਦੋ ਆ, ਦੋ ਛੋਟੀਆਂ ਬੱਚੀਆਂ ਹੋ ਗਈਆਂ, ਅੱਠ ਹੋ ਗਏ।
ਛੇ ਛੇ ਹੀ ਆ ਜੀ। ਹਾਂ ਠੀਕ ਆ ਬਾਈ। ਬਾਈ ਜਿਹੜੀ ਆਹ ਵੈੜ ਆ ਪਰਲੇ ਪਾਸੇ ਵੱਡੀ ਪਹਿਲੇ ਨੰਬਰ, ਇਹ ਕਿੰਨੇ ਚਿਰ ਲੈਂਦੀ ਆ ਬਾਈ ਸੂਣ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਇਹਦੇ ਪੰਦਰਾਂ ਅਗਸਤ ਨੂੰ ਦਿਨ ਪੂਰੇ ਆ ਵੀਰੇ।
ਪੰਦਰਾਂ ਅਗਸਤ ਨੂੰ ਦਿਨ ਪੂਰੇ ਆ। ਇਹ ਕਿੰਨਵਾਂ ਸੂਆ ਸੂਗੀ ਬਾਈ ਐਤਕੀ?
ਹਾਂਜੀ ਹਾਂਜੀ। ਐਤਕੀ ਇਹਨੇ ਦੂਜੇ ਸੂਣਾ ਜੀ।
ਠੀਕ ਆ। ਇਹਨੇ ਕਿੰਨਾ ਦੁੱਧ ਦਿੱਤਾ ਹੋਇਆ ਬਾਈ?
ਇਹਨੇ ਪਹਿਲੇ ਸੂਏ ਅਠੱਤੀ ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਅਠੱਤੀ ਕਿਲੋ ਦੁੱਧ ਦਿੱਤਾ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਸੈਗ ਬੁੱਲ ਹੈਗੀ ਹੈ ਜੀ, ਸੈਗ ਦੀ ਹੈ ਇਹ।
ਸੈਗ ਦੀ ਇਹ ਆਪ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਗੱਭਣ ਕਿਹੜੇ ਤੋਂ ਕਰਵਾਤੀ ਹੁਣ ਜੀ?
ਹੈਂ, ਉਹ ਮੇਰੇ ਕੋਲ ਲਿਖਿਆ ਪਿਆ ਹੈ ਵੀ, ਮੈਂ ਉਹਨਾਂ ਨੂੰ ਹਰ ਕਾਰਡ ਦੇ ਦੂੰਗਾ।
ਅੱਗੇ ਗੱਭਣ ਕਿਹੜੇ ਤੋਂ ਆ? ਉਹ ਰਿਕਾਰਡ ਦੇ ਦੋਗੇ? ਓਕੇ ਠੀਕ ਆ ਬਾਈ।
ਹਾਂ
ਤੇ ਬਾਈ ਫਿਰ ਇਹ ਹੁਣ ਆਪਾਂ ਵੇਚਣੀਆਂ ਸਾਰੀਆਂ ਹਨਾ, ਤੇ ਇਹਦਾ ਰੇਟ ਬਾਈ ਫਿਰ ਆਪਾਂ ਹੁਣ ਕਿਵੇਂ ਕਰਾਂਗੇ, ਫੋਨ ਦੇ ਉੱਤੇ?
ਹਾਂਜੀ ਹਾਂਜੀ। ਹਾਂ, ਰੇਟ ਫੋਨ ਤੇ।
ਓਕੇ ਠੀਕ ਆ। ਕਿਉਂਕਿ ਬਾਈ ਕਾਰਨ ਇਹ ਆ, ਬਾਈ ਨਾਲ ਗੱਲਬਾਤ ਪਹਿਲਾਂ ਡਿਸਕਸ ਹੋਈ ਸੀ, ਮੈਂ ਬਾਈ ਨੂੰ ਕਿਹਾ ਸੀ ਵੀ ਰੇਟ ਕਰ ਦਈਏ। ਬਾਈ ਕਹਿੰਦਾ ਵੀ ਗਾਈਆਂ ਕੱਚੀਆਂ, ਜੇ ਕੁਝ ਖੜ ਗਈਆਂ ਫਿਰ ਰੇਟ ਉਹੋ ਜਿਹਾ ਕਰਾਂਗੇ, ਜਿਹੜੀ ਵਿਕਦੀ ਹੋਈ ਉਹ ਵੇਚਾਂਗੇ, ਕਿਉਂਕਿ ਬਾਈ ਚੰਗੇ ਦੁੱਧ ਦੀਆਂ ਮਾਲਕਣ ਗਾਈਆਂ, ਕੋਈ ਇਹ ਤਾਂ ਹੈ ਨਹੀਂ ਵੀ ਦੇਸੀ ਅੰਗ ਦੇ ਵਿੱਚ ਆਦੇ ਜਾਂ ਦੂਜੂ ਮਿਲਣੀਆਂ ਤੁਹਾਨੂੰ। ਪ੍ਰੋਪਰ ਸੀਮਨ ਵਾਲੀਆਂ, ਪਿਓ ਵਾਲੇ ਪੱਖ ਤੋਂ, ਮਾਂ ਵਾਲੇ ਪੱਖ ਤੋਂ ਪ੍ਰੋਪਰ ਰਿਕਾਰਡ ਮਿਲੂਗਾ, ਕਹਿਣ ਤੋਂ ਭਾਵੇਂ ਵੀ ਕਾਗਜ਼ੀ ਕਾਰਵਾਈ ਫੁੱਲ ਮਿਲੂਗੀ। ਦੋ ਨੰਬਰ ਤੇ ਗਾਂ ਜਿਹੜੀ ਬਾਈ ਆਪਣੀ ਹੈ ਹੰਟਰ ਦੀ ਆ ਜੀ ਆਪ?
ਉਹ ਹੰਟਰ ਦੀ ਆਪ ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਇਹਦਾ ਕਿੰਨਾ ਟਾਈਮ ਪਿਆ ਬਾਈ?
ਇਹਦੇ ਇਹ ਪਹਿਲੀ ਨਾਗਲੇ ਇਕੱਤੀ ਅਗਸਤ ਨੂੰ ਦਿਨ ਪੂਰੇ ਆ ਇਹਦੇ।
ਇਕੱਤੀ ਅਗਸਤ ਨੂੰ ਦਿਨ ਪੂਰੇ ਆ।
ਹਾਂ,
ਤੇ ਇਹਨੇ ਦੁੱਧ ਕਿੰਨਾ ਦੇਤਾ ਸੀ ਬਾਈ?
ਇਹਨੇ ਤਰਤਾਲੀ ਲੀਟਰ ਕੱਢਿਆ ਜੀ।
ਤਰਤਾਲੀ ਲੀਟਰ।
ਹਾਂਜੀ।
ਇੱਕ ਗੱਲ ਆ ਬਾਈ, ਮੈਂ ਤਿਆਰੀ ਵੈੜ ਦੀਆਂ ਵੇਖੀਆਂ ਸਾਰੀਆਂ ਦੀਆਂ ਬਾਈ ਦੇ ਕੋਲੇ ਨਾ ਕੱਲੀ ਕੱਲੀ ਦਾ ਜਨਮ ਜਿਵੇਂ ਵੱਛੀਆਂ ਦਿੱਤੀਆਂ ਉਵੇਂ ਸੂਈ ਆ, ਜਿੱਦਣ ਉਦਣ ਦੀਆਂ ਵੀਡੀਓ ਬਣੀਆਂ ਵਿੱਚ ਬਾਈ ਦੇ ਮੋਬਾਈਲ ਦੇ ਵਿੱਚ ਸੇਵ ਆ। ਤੁਸੀਂ ਜੇ ਕੋਈ ਲੈਣੀ ਹੋਈ ਤਿਆਰੀ ਵਾਲੀ ਵੀਡੀਓ ਬਾਈ ਤੁਹਾਨੂੰ WhatsApp ਤੇ ਵੀ ਭੇਜ ਦੂਗਾ। ਬੜੀ ਜ਼ਬਰਦਸਤ ਤਿਆਰੀ ਦੇ ਵਿੱਚ ਹੰਟਰ ਦੀ ਵੱਛੀ ਸੂਈ ਸੀ, ਤਰਤਾਲੀ ਲੀਟਰ ਦੁੱਧ ਬਾਈ। ਫਿਰ ਇਹ ਦੋਂਦੀ ਸੂਪੀ ਸੀ ਉਦੋਂ?
ਇਹ ਹਾਂਜੀ ਹਾਂਜੀ, ਇਹ ਉਦੋਂ ਆਪਣੀ ਦੋਂਦੀ ਸੂਈ ਸੀਗੀ।
ਦੋਂਦੀ ਸੂਈ ਸੀ।
ਹਾਂ
ਤੇ ਬਾਈ ਹੁਣ ਇਹ ਦੁੱਧ ਡਰਾਈ ਚੱਲਦੀ ਪਈ ਆ?
ਹਾਂਜੀ ਹਾਂਜੀ, ਡਰਾਈ ਆ ਜੀ।
ਠੀਕ ਆ ਬਾਈ। ਤੇ ਇਹਦਾ ਹੁਣ ਇਕੱਤੀ ਅਗਸਤ ਨੂੰ ਦਿਨ ਪੂਰੇ ਦੱਸਿਆ ਸੀ, ਇਹਦਾ ਫਿਰ ਕਿੰਨਾ ਟਾਈਮ ਰਹਿ ਗਿਆ ਆਈਡੀਆ ਲਾਈਏ ਆਪਾਂ?
ਇਕੱਤੀ ਅਗਸਤ ਨੂੰ, ਪਰ ਡੇਢ ਮਹੀਨਾ।
ਡੇਢ ਮਹੀਨਾ ਰਹਿ ਗਿਆ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹ ਬਾਈ ਦੋ ਨੰਬਰ ਤੇ, ਇਹਨੂੰ ਬਾਈ ਤੋਰਨ ਨੂੰ ਤਾਂ ਰਹਿਣ ਹੀ ਦਈਏ ਚਲੋ। ਤੇ ਆ ਤਿੰਨ ਨੰਬਰ ਤੇ ਗਾਂ ਜਿਹੜੀ ਬਾਈ ਕ੍ਰਾਸ।
ਹਾਂ, ਇਹ ਕ੍ਰੋਸ ਹੈ ਜੀ, ਇਹ ਪੈਂਦੀ ਹੈ ਤੇ ਇਹ ਹਜੇ ਹੁਣੇ ਛੱਡੀ ਆ, ਥੋੜਾ ਚਿਰ ਹੋਇਆ, ਤੇ ਇਹਦਾ ਤਕਰੀਬਨ ਮਹੀਨਾ ਸਵਾ ਮਹੀਨਾ ਇਹਦਾ ਰਹਿੰਦਾ ਹੈ।
ਠੀਕ ਆ, ਠੀਕ ਆ, ਮਹੀਨਾ ਸਵਾ ਮਹੀਨਾ ਰਹਿੰਦਾ ਹਜੇ।
ਹਾਂ, ਉਹ ਇਹਦਾ ਤਰੀਕ ਵੇਖ ਲਾਂਗੇ।
ਠੀਕ ਆ ਬਾਈ। ਤੇ ਇਹਨੇ ਬਾਈ ਦੁੱਧ ਕਿੰਨਾ ਕੁ ਆਈਡੀਆ?
ਹਾਂ, ਇਹਨੇ ਪੱਚੀ ਛੱਬੀ ਲੀਟਰ ਦੁੱਧ ਕੱਢਿਆ ਸੀ।
ਪੱਚੀ ਛੱਬੀ ਲੀਟਰ ਦੁੱਧ ਦਿੱਤਾ।
ਹਾਂ, ਐਤਕੀ ਇਹਨੇ ਤੀਜੇ ਸੂਣਾ ਵੀਰੇ।
ਸੂਆ ਕਿੰਨਵਾਂ ਸੂ ਗਿਆ ਐਤਕੀ ਬਾਈ? ਤੀਜੇ ਸੂਏ ਸੂਣਾ। ਹੁਣ ਵੀ ਤਿਆਰੀ ਬੜੀ ਜ਼ਬਰਦਸਤ ਕਰੀ ਫਿਰਦੀ ਹੈ ਹਨਾ।
ਬਸ। ਹਾਂਜੀ ਹਾਂਜੀ।
ਐ ਹੁਣ ਵੀ ਐ ਲੱਗਦਾ ਜਿਵੇਂ ਚੌਵੀ ਪੱਚੀ ਲੀਟਰ ਦੁੱਧ ਹੁਣ ਵੀ ਦਿੰਦੀ। ਹੁਣ ਇਹਦਾ ਕਿੰਨਾ ਟਾਈਮ ਰਹਿ ਗਿਆ ਬਾਈ ਉਸ ਹਿਸਾਬ ਤੇ ਲਾਈਏ ਤਾਂ?
ਸਮਝੋ ਵੀ ਅੰਦਾਜ਼ਾ ਡੇਢ ਕੁ ਮਹੀਨਾ ਰਹਿੰਦਾ ਜੀ ਇਹਦਾ।
ਇਹਦਾ ਵੀ ਡੇਢ ਮਹੀਨਾ ਹੀ ਰਹਿ ਗਿਆ। ਹਾਂ ਠੀਕ ਆ।
ਹਾਂ ਇਹ ਹਾਂਜੀ ਹਾਂਜੀ।
ਦੁੱਧ ਸੁਕਾਇਆ ਨਹੀਂ ਹਜੇ ਇਹਨੇ ਹਨਾ।
ਹਾਂ ਪੂਰਾ ਇਹ, ਹਾਂਜੀ ਪੂਰਾ ਦੁੱਧ ਸੁਕਾਇਆ ਨਹੀਂ ਇਹਨੇ
ਠੀਕ ਆ ਜੀ। ਇਹ ਤਿੰਨ ਨੰਬਰ ਤੇ। ਚਾਰ ਨੰਬਰ ਵਾਲੀ ਗਾਂ ਜਿਹੜੀ ਬਾਈ ਫਿਰ?
ਨਾ। ਇਹਦਾ ਚੌਵੀ ਅਗਸਤ, ਇਹ ਜਾਣੀ ਕਿ ਸਵਾ ਮਹੀਨਾ ਰਹਿ ਗਿਆ ਇਹਦਾ।
ਹਾਂ, ਸਵਾ ਮਹੀਨਾ ਰਹਿ ਗਿਆ। ਠੀਕ ਹੈ ਜੀ, ਠੀਕ ਹੈ।
ਹਾਂ, ਇੱਕ ਮਹੀਨਾ ਤੇ ਪੰਜ ਦਿਨ ਰਹਿੰਦੇ ਆ।
ਅਤੇ ਆ ਬਾਈ ਚਾਰ ਨੰਬਰ ਵਾਲੀ ਗਾਂ ਜਿਹੜੀ ਬਾਈ
ਹਾਂ, ਇਹ ਇਹ ਦੋ ਇਹ ਹੈਗੀ ਆਪ ਕੈਵਨ ਬੁੱਲ ਦੀ ਹੈ।
ਕੈਮਨ ਬੁੱਲ ਦੀ ਆਪ ਆ।
ਹਾਂ,
ਠੀਕ ਆ ਬਾਈ। ਤੇ ਇਹਨੇ ਬਾਈ ਕਿੰਨਾ ਦੁੱਧ ਦਿੱਤਾ ਸੀ?
ਇਹਨੇ ਪੰਤਾਲੀ ਛਿਆਲੀ ਲੀਟਰ ਦੁੱਧ ਕੱਢਿਆ।
ਇਹਨੇ ਪੰਤਾਲੀ ਛਿਆਲੀ ਲੀਟਰ ਦੁੱਧ ਦਿੱਤਾ ਆਇਆ।
ਹਾਂਜੀ ਹਾਂਜੀ
ਇਹ ਕਿੰਨਾ ਚਿਰ ਰਹਿ ਗਿਆ ਇਹਦਾ? ਤਾਂ ਵੀ ਦਿਨ ਹੀ ਰਹਿ ਗਏ ਹਨਾ।
ਹਾਂਜੀ ਹਾਂਜੀ। ਇਹਦੇ ਇਹਦੇ ਹੈਗੇ ਪੰਜ ਅਗਸਤ ਨੂੰ ਦਿਨ ਪੂਰੇ ਆ।
ਪੰਜ ਅਗਸਤ ਨੂੰ, ਅੱਜ ਆਪਾਂ ਪੰਦਰਾਂ ਨੂੰ ਬਣਾ ਰਹੇ ਆ, ਵੀਹ ਕੁ ਦਿਨ ਦੀ ਕੱਚੀ ਦਾ।
ਹਾਂ, ਵੀਹ ਕੁ ਦਿਨ ਦੀ ਕੱਚੀ ਹੈ। ਹਾਂ ਹਾਂ, ਅਠਾਰਾਂ ਵੀਹ ਦਿਨ ਦੀ ਕੱਚੀ ਹੈ।
ਠੀਕ ਆ ਬਾਈ।
ਹਾਂਜੀ
ਤੇ ਇਹ ਬਾਈ ਫਿਰ ਇਹਦੇ ਮਗਰ ਜਿਹੜਾ ਇਹਦਾ ਟੀਕਾ ਟੂਕਾ ਭਰਾਇਆ ਔਰ ਲਿਖਿਆ ਪਿਆ ਪ੍ਰੋਪਰ ਆਪਣਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਠੀਕ ਆ, ਰੇਟ ਤਾਂ ਇਹਨਾਂ ਸਾਰੀਆਂ ਦਾ ਤੁਸੀਂ ਫੋਨ ਤੇ।
ਸਾਰਾ ਰਿਕਾਰਡ ਮਿਲੂਗਾ ਜੀ, ਸਾਰਾ ਫੋਨ ਤੇ ਹੋਊਗਾ ਵੀਰੇ।
ਇਹ ਸੂਆ ਕਿੰਨਵਾਂ ਸੂਗੀ ਬਾਈ ਐਤਕੀ?
ਐਤਕੀ ਇਹਨੇ ਤੀਜਾ ਸੂਣਾ ਵੀਰੇ।
ਠੀਕ ਹੈ। ਇਹਦਾ ਪੁੱਤ ਫੇਸ ਕੁਆਲਿਟੀ ਵਿਖਾ ਦੀ ਗਾਂ ਦੀ ਚੰਗੀ ਤਰ੍ਹਾਂ ਇੱਕ। ਹਾਂ, ਗਾਂ ਕੱਦ ਕੁੱਦ ਦੇ ਵਿੱਚ ਵੱਡੀ ਵੱਡੀ ਬਹੁਤ ਆ, ਡਬਲ ਸਰੀਰਕ ਬਣਤਰ ਢਾਂਚੇ ਦੇ ਵਿੱਚ ਮਜ਼ਬੂਤ ਬਹੁਤ ਆ ਬਾਈ ਗਾਂ।
ਔਰ ਤੋਰੀਏ ਨਹੀਂ ਤਾਂ।
ਇੱਕ ਗੱਲ ਮੰਨਣੀ ਪੈਣੀ ਆ ਤੁਹਾਨੂੰ, ਕਿਉਂਕਿ ਬਾਈ ਤੁਹਾਨੂੰ ਪਹਿਲਾਂ ਵੀ ਮੈਂ ਗੱਲ ਕਹਿ ਕੇ ਹਟਿਆ ਵੀ ਇਹ ਦੁੱਧ ਮਿਲਣਾ ਤੁਹਾਨੂੰ ਕੋਈ ਕਹਿਣ ਵਾਲਾ ਨਹੀਂ ਮਿਲਣਾ, ਕਿਉਂਕਿ ਪ੍ਰੋਪਰ ਰਿਕਾਰਡ ਵਾਲਾ ਬਾਈ। ਫਿਰ ਆ ਆ ਗਈਆਂ ਹੀਫਰਾਂ ਦੋ ਬੱਚੀਆਂ ਹਨਾ, ਇਹ ਖੀਰੀਆਂ ਹੀ ਆ ਦੋਵੇਂ ਬਾਈ?
ਹਾਂਜੀ ਹਾਂਜੀ। ਦੋਨੇ ਖੀਰੀਆਂ ਵੀਰੇ। ਇੱਕ ਦੀ ਉਮਰ ਇਹ, ਇੱਕ ਦਾ ਆ ਔਰਲੀ ਜਿਹੜੀ ਚਾਲੀ ਚਾਰ ਸੌ ਬਾਈ ਹੈ, ਇਹਦਾ ਇਕੱਤੀ ਮਾਰਚ ਦਾ ਜਨਮ ਹੈ ਦੋ ਹਜ਼ਾਰ ਤੇਈ ਦਾ।
ਹਾਂਜੀ, ਦੋ ਹਜ਼ਾਰ ਤੇਈ ਦਾ ਇਕੱਤੀ ਮਾਰਚ ਦਾ।
ਹਾਂਜੀ ਹਾਂਜੀ।
ਠੀਕ ਆ ਬਾਈ। ਇਹ ਵੀ
ਤੇ ਇਹ ਮਹੀਨੇ ਸਵਾ ਮਹੀਨੇ ਦੀ ਗੱਭ ਹੈ ਇਹ।
ਸਵਾ ਮਹੀਨੇ ਦੀ ਗੱਭ ਆ, ਇਹ ਆਈ ਹੋਈ ਹੋਈ ਆ।
ਹਾਂ, ਇਹ ਆਈ ਹੋਈ ਵੀ ਹੈ ਇਹਦੀ,
ਠੀਕ ਆ। ਇਹ ਬਾਈ ਕਿਹੜੇ ਸੀਮਨ ਦੀ ਹੈ? ਚਾਲੀ ਇੱਕ ਚਾਲੀ ਚਾਰ ਸੌ ਬਾਈ ਦੀ ਆ।
ਇਹ ਚਾਲੀ ਚਾਰ ਸੌ ਬਾਈ ਦੀ।
ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜੀ ਨਾਲ ਦੀ ਬੱਚੀ ਆ ਬਾਈ, ਉਹ ਕਾਸ਼ਦੀਪ ਦੀ ਆ।
ਨਾਲ ਦੀ ਆਕਾਸ਼ਦੀਪ ਦੀ ਹੈ, ਉਹ ਚਾਰਾਂ ਮਹੀਨੇ ਦੀ ਗੱਭ ਹੈ।
ਠੀਕ ਆ। ਉਹ ਕਿਹੜੀ ਮਾਂ ਉਹਦੀ ਕਿਹੜੀ ਸੀਗੀ?
ਇਹਦੀ ਮਾਂ ਇਹ ਆਈ ਹੈ ਜਿਹੜੀ ਆਪਣੀ ਨਾਗਲੀ ਦਾ ਕੈਵਨ ਬੁੱਲ ਦੀ।
ਚਾਰ ਨੰਬਰ ਵਾਲੀ।
ਹਾਂਜੀ ਹਾਂਜੀ।
ਠੀਕ ਆ। ਅੱਛਾ, ਇਸੇ ਦੀ ਧੀ ਆ ਇਹ।
ਇਹ ਉਹ ਇਹ ਉਹਦੀ ਧੀ ਹੈ।
ਬੜੀ ਤਿਆਰੀ ਇਹਦੀ ਵੀ ਚੰਗੀ ਆ ਬਾਈ। ਤੁਹਾਨੂੰ ਵੀਡੀਓ ਭੇਜੂਗਾ ਬਾਈ, ਤੁਸੀਂ ਗਾਈਆਂ ਕੇ ਲੈ ਲੈਣੀਆਂ ਚਾ ਇਹ।
ਤੇ ਬਾਈ ਆ ਜਿਹੜੀ ਵੱਛੀ ਆ, ਇਹ ਕਿੰਨੇ ਚਿਰ ਦੀ ਗੱਭ ਹੋ ਗਈ ਹੁਣ?
ਕਿਹੜੀ? ਇਹ ਵੱਛੀ ਚਾਰਾਂ ਮਹੀਨਿਆਂ ਦੀ ਗੱਭ ਹੈ ਵੀਰੇ।
ਚਾਰਾਂ ਮਹੀਨਿਆਂ ਦੀ। ਇਹ ਆਕਾਸ਼ਦੀਪ ਦੀ ਆਪ ਆ?
ਆਪ ਇਹ ਆਕਾਸ਼ਦੀਪ ਦੀ ਹੈ। ਇਹ
ਠੀਕ ਆ। ਤੇ ਅੱਗੇ ਹੁਣ ਇਹ ਗੱਭਣ ਕਿਹੜੇ ਤੋਂ ਕਰਵਾਤੀ ਬਾਈ?
ਇਹ ਲਿਖਿਆ ਹੋਇਆ ਵੀਰੇ ਮੂੰਹ ਜ਼ਬਾਨੀ ਮੇਰੇ ਹੁਣ ਇਹ ਯਾਦ ਨਹੀਂਗਾ।
ਮੈਂ ਉਹ ਰਿਕਾਰਡ ਚਲੋ ਠੀਕ ਆ। ਹਾਂ, ਉਹ ਨਾ ਬਾਈ ਤੁਹਾਨੂੰ ਮਿੱਤਰੋ, ਹਾਂ ਉਹ ਫੋਨ ਤੇ ਦੱਸ ਦੂਗਾ ਤੁਹਾਨੂੰ ਰਿਕਾਰਡ ਬਾਈ ਸਾਰਾ।
ਹਾਂ, ਸਾਰਾ ਰਿਕਾਰਡ ਦੇ ਦੂੰਗਾ ਮੈਂ, ਕੋਈ ਚੱਕਰ ਵਾਲੀ ਗੱਲ।
ਇਹ ਬਾਈ ਦੇ ਜਿਹੜੇ ਪੰਜ ਛੇ ਜਾਨਵਰ ਸੀ, ਕਿਉਂਕਿ ਮੈਂ ਤੋਰੇ ਤਾਂ ਨਹੀਂ ਬਾਹਰ ਬਾਈ, ਟੈਂਪਰੇਚਰ ਆ ਜਿਹੜਾ ਉਹ ਦੁੱਗਣਾ ਵਾ, ਗਰਮੀ ਬਹੁਤ ਆ। ਤੇ ਦੋ ਰਹਿ ਗਈਆਂ ਵੱਛੀਆਂ। ਬਾਈ ਆ ਵੱਛੀਆਂ ਬਾਰੇ ਦੱਸਿਆ ਜੀ ਮੈਨੂੰ।
ਹਾਂਜੀ ਹਾਂਜੀ। ਆਹ ਉਰਲੀ ਹੈਗੀ ਹੈ ਜਿਹੜੀ ਆਹ ਵੱਛੀ, ਇਹ ਚਾਲੀ ਚਾਰ ਸੌ ਬਾਈ ਦੀ ਹੈ।
ਹਾਂਜੀ, ਚਾਲੀ ਚਾਰ ਸੌ ਬਾਈ ਦੀ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਤੇ ਇਹਦੀ ਮਾਂ ਜਿਹੜੀ ਹੈਗੀ ਹੈ ਉਹ ਹੈਗੀ ਆ ਆਪਣੇ ਕੈਮੀ ਲਾਉਣ ਦੀ।
ਹਾਂਜੀ, ਕੈਮੀਡੌਨ ਦੀ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀ ਬਾਈ?
ਇਹਦੀ ਮਾਂ ਹੈਗਾ ਪੈਂਤੀ ਕਿਲੋ ਦੁੱਧ, ਉਹਦੀ ਧੀ ਆ ਇਹ।
ਪੈਂਤੀ ਕਿਲੋ ਦੁੱਧ। ਠੀਕ ਆ ਬਾਈ। ਤੇ ਇਹ ਕਿੰਨੇ ਮਹੀਨਿਆਂ ਦੀ ਹੋ ਗਈ ਵੱਛੀ ਇਹ?
ਇਹ ਤਕਰੀਬਨ ਚਾਰਾਂ ਕੁ ਮਹੀਨਿਆਂ ਦੀ ਹੈ ਵੀਰੇ, ਚਾਰਾਂ ਚਾਰਾਂ ਸਾਢੇ ਚਾਰਾਂ ਮਹੀਨੇ।
ਚਾਰਾਂ ਮਹੀਨਿਆਂ ਦੀ। ਠੀਕ ਆ ਬਾਈ। ਤੇ ਨਾਲ ਦੀ ਵੱਛੀ ਜਿਹੜੀ ਬੈਠੀ ਆ ਬਾਈ
ਦੂਜੀ ਇਹ ਹੈਗੀ ਆਪਣੀ ਗਲੈਕਸੀ ਦੀ ਆ।
ਗੈਲੈਕਸੀ ਦੀ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ। ਇਹ ਉਹ ਕਿੰਨੇ ਚਿਰ ਦੀ ਉਮਰ ਹੁੰਦੀ ਬਾਈ? ਦੀਪ ਠਾਲਾ ਆਪ ਹੀ, ਦੀਪ ਨੂੰ ਠਾ ਲੈਂਦਾ, ਕੋਈ ਨਾ ਕੋਈ ਨਾ, ਰਹਿਣ ਦੋ ਤੁਸੀਂ।
ਹਾਂਜੀ।
ਅੱਛਾ, ਇਹ ਗੈਲੈਕਸੀ ਦੀ ਹੈ ਬਾਈ ਇਹ?
ਹਾਂ, ਇਹ ਗਲੈਕਸੀ ਦੀ ਹੈ।
ਠੀਕ ਹੈ। ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਤਕਰੀਬਨ ਸੇਮ, ਇਹ ਉਹ ਤੋਂ ਛੋਟੀ ਹੈ, ਬਸ ਇਹ ਸਾਢੇ ਕੁ ਤਿੰਨਾਂ ਮਹੀਨਿਆਂ ਦੀ ਹੋਊਗੀ, ਪਰ ਇਹਨਾਂ ਵੀ ਉਹ ਇਹਨਾਂ ਕੱਦ ਕਾਠ ਵੈਸੇ ਹੀ ਬਹੁਤ ਜ਼ਿਆਦਾ ਜਾਂਦੇ ਆ।
ਉਹਨਾਂ ਵੀ ਪੰਦਰਾਂ ਵੀਹ ਦਿਨ ਛੋਟੀ ਹੈ। ਠੀਕ ਆ ਬਾਈ, ਠੀਕ ਆ। ਤੇ ਇਹ ਬਾਈ ਕਿੰਨੇ ਦੀ ਆ?
ਹਾਂ, ਖਾਦ ਖਰਾਕ ਬਾਈ ਇਹਨਾਂ ਦੀ ਬਹੁਤ ਹੈਗੀ।
ਇਹਨਾਂ ਦਾ ਵੀ ਰੇਟ ਬਾਈ ਫੋਨ ਤੇ ਹੀ ਕਰਾਂਗੇ ਫਿਰ।
ਹਾਂ, ਫੋਨ ਤੇ ਕਰਾਂਗੇ ਵੀਰੇ।
ਓਕੇ, ਠੀਕ ਆ। ਲੈ ਮਿੱਤਰੋ, ਟੋਟਲ ਜਾਨਵਰ ਅੱਠ ਹੋ ਗਏ ਆ, ਕਿਉਂਕਿ ਵੱਡੇ ਹੋ ਗਏ ਛੇ ਤੇ ਦੋ ਛੋਟੀਆਂ ਵੱਛੀਆਂ।
ਹਾਂ
ਜਾਨਵਰ ਮਿਲਨੇ ਆ ਤੁਹਾਨੂੰ ਟੌਪ ਕਲਾਸ। ਜੇ ਤਾਂ ਕਿਸੇ ਨੇ ਨਵਾਂ ਡੈਰੀ ਫਾਰਮ ਕਰਨਾ, ਸ਼ੁਰੂਆਤੀ ਕਰਨੀ ਆ, ਤਾਂ ਫਿਰ ਮੇਰੇ ਹਿਸਾਬ ਦੇ ਨਾਲ ਉਦੋਂ ਵੱਡੀ ਆਫਰ ਨਹੀਂ ਕੋਈ ਤੁਹਾਨੂੰ ਮਿਲਣੀ, ਕਿਉਂਕਿ ਦੁੱਧ ਤੁਹਾਨੂੰ ਬਣਿਆ ਬਣਾਇਆ, ਬਰੀਡ ਤੁਹਾਨੂੰ ਬਣੀ ਬਣਾਈ ਮਿਲ ਜਾਣੀ ਆ, ਤੇ ਫਿਰ ਮਿਲ ਵੀ ਉਹ ਅੰਗ ਜਾਣੇ ਆ ਜਿਨ੍ਹਾਂ ਨੂੰ ਮੰਨ ਲਾ ਪ੍ਰੋਪਰ ਰਿਕਾਰਡ, ਪ੍ਰੋਪਰ ਕਾਗਜ਼ੀ ਕਾਰਵਾਈ। ਬਾਕੀ ਬਾਈ ਦਾ ਤਜਰਬਾ ਵਾ ਜਿਹੜਾ ਪੰਤਾਲੀ ਸਾਲ ਦਾ ਤੁਹਾਨੂੰ ਬਾਈ। ਬਾਈ ਜੇ ਕੋਈ ਨਵਾਂ ਬੰਦੇ ਨੇ ਜੁੜਨਾ ਹੋਇਆ, ਫਾਰਮ ਬਣਾਉਣਾ ਹੋਇਆ, ਤੇ ਤੁਹਾਡੇ ਤੋਂ ਰਾਏ ਮਸ਼ਵਰਾ ਲੈਣਾ ਦੇ ਦੋਗੇ ਨਾ?
ਜ਼ਰੂਰ। ਹਾਂਜੀ ਹਾਂਜੀ, ਜ਼ਰੂਰ ਦੇਵਾਂਗੇ ਜੀ। ਉਹ ਮੈਂ ਤਾਂ ਸਿਰਫ ਬੱਚੇ ਬਾਹਰ ਹੋਣ ਕਰਕੇ ਵੀ ਤਾਂ ਕਰਕੇ ਕੰਮ ਆਪ ਤੋਂ ਮੇਰੇ ਤੋਂ ਸੂਤ ਨਹੀਂ ਆ ਰਿਹਾ ਹੈਗਾ,
ਹੂੰ, ਠੀਕ ਆ ਬਾਈ। ਤੇ ਠੀਕ ਆ ਬਾਈ, ਧੰਨਵਾਦ।
ਤੇ ਤਾਂ ਕਰਕੇ ਘਟਾ ਰਿਹਾ।
ਤੇ ਬਾਈ ਨੰਬਰ ਦੇਈ ਕੇਰਾਂ ਦੀ ਬਾਈ ਆਪਣਾ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਛਿਆਸੀ ਨੌ ਸੌ ਅਠਾਨਵੇਂ ਅਠੱਤੀ ਅੱਠ ਸੌ ਬਵੰਜਾ, ਛਿਆਸੀ ਨੌ ਸੌ ਅਠਾਨਵੇਂ ਅਠੱਤੀ ਅੱਠ ਸੌ ਬਵੰਜਾ।
ਜੀ ਠੀਕ ਹੈ। ਇਸ ਨੰਬਰ ਤੇ ਤੁਸੀਂ ਕਰਨੀ ਆ ਬਾਈ ਦੇ ਨਾਲ ਗੱਲਬਾਤ ਮਿੱਤਰੋ। ਜੀਐਸ ਜਨਰੇਟਰ ਦੇ ਬਿਲਕੁਲ ਸਾਹਮਣੇ ਸੜਕ ਮੁੜੂਗੀ, ਦੇਵੀ ਵਾਲਾ ਰੋਡ।